ਹੁਣ ਤੁਹਾਨੂੰ ਲਾ ਰਹੇ ਹੁਣ ਸੱਚੀ ਇਹੀ ਜੀ ਡੀਲਾਂ ਆਉਣ ਵਾਲੀਆਂ ਨੇ Bansi Mobile ਤੇ, ਜੇ ਤੁਹਾਡਾ ਗਰਮੀ ਤੇ ਦਿਮਾਗ ਹੀ ਘੁੰਮ ਜੂਗਾ। ਤਾਂ ਫਿਰ ਕਰ ਦਿੰਨੇ ਆ ਅੱਜ ਆਪਣੀ ਬੋਮ ਸੀਰੀਜ਼ ਦੀ ਸਟਾਰਟਿੰਗ। ਆਹ ਚੱਕੋ ਬਾਈ, ਕਰ ਦਿੰਨੇ ਆ ਮਿਸਟਰੀ ਬਾਕਸ ਨੂੰ ਓਪਨ। ਤੇ ਹੁਣ ਧਮਾਕਾ ਕਹੋ, ਬੰਬ ਕਹੋ, ਜੋ ਮਰਜ਼ੀ ਕਹੋ, ਪਰ ਕਹਿਣਾ ਪਊਗਾ, ਕਿਉਂਕਿ ਉੱਨੀ ਸੌ ਨੜਿੰਨਵੇਂ ਵਿੱਚ ਆਈਫੋਨ ਮਿਲੂਗਾ ਹੁਣ ਤੁਹਾਨੂੰ। iPhone ਛੇ ਹੈ ਵੀਰੇ, ਸਿੰਗਲ ਪੀਸ ਦੀ ਡੀਲ, ਸਹੀ ਸੁਣ ਰਹੇ ਹੋ, ਉੱਨੀ ਸੌ ਨੜਿੰਨਵੇਂ ਰੁਪਏ with gift, with data cable. Front ਤੇ ਬੈਕ ਕੈਮਰਾ ਬਲਰ ਹੈ, ਬਾਕੀ ਸਾਰਾ ਸੈੱਟ ਪ੍ਰੋਪਰ ਵਰਕਿੰਗ ਕਰਦਾ। ਓਨਲੀ ਦੋਨੇ ਕੈਮਰੇ ਬਲਰ ਨੇ, ਬਾਕੀ ਸਾਰਾ ਸੈੱਟ ਓਕੇ ਬਾਈ। ਜਿਹੜੇ ਵੀਰ ਕੀਪੈਡ ਫੋਨ ਵੀ ਚਲਾਉਂਦੇ ਨੇ, ਹਜ਼ਾਰ ਰੁਪਏ ਦਾ ਕੀਪੈਡ ਫੋਨ ਆਉਂਦਾ, ਪਰ ਅਸੀਂ ਤੁਹਾਨੂੰ ਦੋ ਹਜ਼ਾਰ ਵਿੱਚ ਆਈਫੋਨ ਦੇ ਦਾਂਗੇ, ਚੱਲਦਾ ਸੈੱਟ, ਬਿਲਕੁਲ ਪ੍ਰੋਪਰ ਚੱਲਦਾ ਸੈੱਟ। ਫਿਰ ਬਿਨਾਂ ਦੇਰੀ ਕਰੇ ਸ਼ੋਰ ਨੰਬਰ ਤੇ ਬੁੱਕ ਕਰੋ, ਜੋ ਮਰਜ਼ੀ ਕਰੋ, ਪਰ ਲੈ ਜਾਓ ਇਹ ਫੋਨ, ਕਿਉਂਕਿ ਇਹ ਰੇਟ ਨਾ ਤਾਂ ਕਿਸੇ ਨੇ ਦਿੱਤਾ, ਨਾ ਹੀ ਮਿਲੂਗਾ। ਜਲਦੀ ਜਲਦੀ ਵਿਜ਼ਿਟ ਕਰੋ Moonak ਆਪਣੀ ਸ਼ਾਪ Bansi Mobile, ਜਲਦੀ ਜਲਦੀ ਆਓ ਤੇ ਲੈ ਜਾਓ ਘੈਂਟ ਜੀ ਡੀਲ। Thank you.